ਮਨੂ, ਤੂੰ ਇੱਥੇ ਬੈਠੀ ਆ?
ਕੁਛ ਨਹੀਂ ਵੀਰੇ, ਵੈਸੇ ਹੀ ਬੈਠੀ ਸੀਗੀ।
ਤੂੰ ਅੱਜ ਕਾਲਜ ਨਹੀਂ ਗਈ?
ਨਾ ਵੀਰੇ, ਗਈ ਨਹੀਂ ਅੱਜ, ਮੌਸਮ ਜਿਹਾ ਖਰਾਬ ਕਰਕੇ।
ਛੁੱਟੀਆਂ ਵੀ ਹੋਣਗੀਆਂ ਹਨਾ, ਪਾਣੀ ਵਾਲਾ ਹੋਇਆ ਪਿਆ।
ਹਾਂ ਵੀਰੇ, ਪਾਣੀ ਬਹੁਤ ਹੋ ਰਿਹਾ ਹੜ- ਹੜ੍ਹਾਂ ਕਰਕੇ।
ਫਿਰ ਉਰੇ ਕਾਹਤੋਂ ਬੈਠੇ, ਅੰਦਰ ਬਹਿ ਜਾਗਾ।
ਉਰੇ ਤਾਂ ਵੀਰੇ ਵੈਸੇ ਹੀ ਬੈਠੀ ਸੀ ਮੈਂ, ਤੁਸੀਂ ਵੀ ਬਹਿ ਜਾਓ, ਹਵਾ ਚੱਲ ਰਹੀ ਠੰਡੀ।
ਮੈਂ ਤਾਂ ਚੱਲ ਮੈਂ ਬਾਹਰ ਨੂੰ ਜਾਂਦਾ ਸੀਗਾ।
ਵੀਰੇ, ਗੁੱਸਾ ਤਾਂ ਨਹੀਂ ਕਰਦੇ ਜੇ ਮੈਂ ਇੱਕ ਗੱਲ ਕਹਾਂ?
ਕਹਿ ਬਈ ਕਹਿ, ਕੀ ਗੱਲ ਹੈ?
ਵੀਰੇ ਦੇਖੋ, ਛੋਟੀ ਭਾਬੀ ਤੁਹਾਡੇ ਸਾਹਮਣੇ ਆ, ਸਾਰਾ ਘਰ ਦਾ ਕੰਮ ਕਰਦੀ ਆ, ਕੱਲਾ ਕੱਲਾ ਕੰਮ ਕਰਦੀ ਆ। ਵੱਡੀ ਭਾਬੀ ਨੂੰ ਵੀ ਤੁਸੀਂ ਕੁਛ ਕਿਹਾ ਕਰੋ, ਉਹ ਸਾਰਾ ਦਿਨ ਮਾਂ ਦੀ ਧੀ ਫੋਨ ਹੀ ਨਹੀਂ ਛੱਡਦੀ।
ਓਏ ਉਹ ਤਾਂ ਬੜੀ ਚੰਤਰੀ ਜਨਾਨੀ ਹੈ, ਕੀ ਤੈਨੂੰ ਮੈਂ ਹੁਣ ਕੀ ਦੱਸਾਂ, ਮੈਨੂੰ ਕਿਹੜਾ ਪਤਾ ਨਹੀਂ ਹੈਗਾ, ਸਾਰਾ ਕੁਝ ਹੀ ਦੇਖਦੇ ਆ ਹਨਾ। ਜੇ ਐਡੀ
ਹੋਰ ਵੀਰੇ, ਤਰ੍ਹਾਂ ਤਰ੍ਹਾਂ ਦੀ ਰੀਲਾਂ ਬਣਾ ਬਣਾ ਪਾਉਂਦੀ ਹੈਗੀ।
ਹੋਰ ਲੈ, ਅੱਜ ਅੱਜ ਮੈਨੂੰ ਪਿੰਡ ਚੋਂ ਪਤਾ ਲੱਗਿਆ, ਉਹ ਜੀਤ ਕੰਜਰ ਮੈਨੂੰ ਟੱਚਰ ਕਰਕੇ ਲੰਘਿਆ, ਕਹਿੰਦਾ ਯਾਰ, ਕਹਿੰਦਾ ਭਰਜਾਈ ਬਹੁਤ ਸੋਹਣਾ। ਮੈਂ ਆਖਿਆ ਕੰਜਰ ਦੀ ਨਹੀਂ ਇਹਨੇ ਕਿੱਥੋਂ ਦੇਖ ਲਈ ਨੱਚਦੀ ਉਹ। ਉਹਦਾ ਕਹਿੰਦਾ ਸਾਰਾ ਪਿੰਡ ਹੀ ਦੇਖਦਾ ਹੈ, ਕਹਿੰਦਾ ਇੰਸਟਾਗ੍ਰਾਮ ਤੇ ਉਹ ਬਣਾਈ ਖੜੀ ਆ, ਕੀ ਕਹਿੰਦੇ ਹੁੰਦੇ ਨੇ ਕੰਜਰ
ਹੋਰ ਹੋਰ ਵੀਰੇ, ਭੈੜਾ ਲੱਗਦਾ ਏ, ਵਧੀਆ ਨਹੀਂ ਲੱਗਦਾ। ਤੜਕੀ ਲੈ ਕੇ ਬਹਿ ਜਾਂਦੀ ਆ ਫੋਨ, ਮਾਰੀ ਜਾਂਦੀ ਆ ਉਹਤੇ ਉਂਗਲਾਂ।
ਕਾਹਨੂੰ ਆ।
ਆਏਂ ਨੀ ਕੋਈ ਰੱਬ ਦਾ ਨਾਂ ਲੈ ਲਾ।
ਥੋੜਾ ਜਿਹਾ ਹੋਰ ਹੈ ਕੰਜਰ, ਉਹਨੂੰ ਛੋਟਾ ਆਪਣੇ ਵਾਲਾ ਫੌਜੀ, ਉਹਨੂੰ ਵੀ ਕਹੂੰਗਾ ਮੈਂ, ਉਹਨੇ ਥੋੜਾ ਜਿਹਾ ਜ਼ਿਆਦਾ ਚੰਬੜਾ ਰੱਖਿਆ, ਉਹਦੇ ਖਾਤੇ 'ਚ ਪੈਸੇ ਪਾਉਂਦਾ। ਲੈ ਦੱਸ ਵੀ ਉਹਦੇ ਖਾਤੇ ਵੀ ਤੇਰੀ ਜਨਾਨੀ ਹੈ ਵੀ ਤੂੰ ਇਹਦੇ ਖਾਤੇ 'ਚ ਪੈਸੇ ਪਾਉਣਾ, ਤੂੰ ਸਿੱਧਾ ਆਪਦੇ ਘਰ ਵਾਲੀ ਦੇ ਪਾ, ਨਹੀਂ ਮੇਰੇ ਖਾਤੇ 'ਚ ਪਾ।
ਹੋਰ ਵੀਰੇ, ਉਹੀ ਤਾਂ ਗੱਲ ਆ ਵੀਰੇ।
ਇਹਨੇ ਤਾਂ ਊਂ ਹੀ ਨੱਕ ਵੜਾ ਰੱਖਿਆ ਮੇਰਾ।
ਹੋਰ ਸਾਰਾ ਦਿਨ ਵੀਡੀਓ ਵੀਡੀਓ, ਜਦੋਂ ਦੇਖ ਲਓ ਇਹਦੀ ਵੀਡੀਓ ਮੂਹਰੇ ਆ ਜਾਂਦੀਆਂ ਨੇਗੀਆਂ।
ਲੈ ਦੱਸ, ਮੈਂ ਤਾਂ ਕਦੇ ਚਲਾਇਆ ਨਹੀਂ ਹੈਗਾ।
ਦੱਸ ਤੂੰ ਚੱਜ ਦੀ ਕੋਈ ਬਣਾ ਕੇ ਪਾ ਲਾ, ਕੁਛ ਬੋਲ ਕੇ ਪਾ ਲਾ, ਨੱਚ ਕੇ ਪਾਉਣੀਆਂ ਨੇ।
ਉਹ ਨਾਲੇ ਆਪਣੇ ਆਪਾਂ ਨੂੰ ਤਾਂ ਇਹ ਊਈਂ ਚੀਜ਼ ਨਹੀਂ ਸੋਭਾ ਦਿੰਦੀ, ਕਾਹਦੇ ਵਾਸਤੇ ਨੱਚਣਾ ਹੈ?
ਉਹੀ ਤਾਂ ਗੱਲ ਆ ਵੀਰੇ।
ਹੈਂ, ਇਹ ਤਾਂ ਜਿਨ੍ਹਾਂ ਨੂੰ ਕਿਸੇ ਨੂੰ ਡਰ ਭੌ ਨਹੀਂ ਹੁੰਦਾ, ਮਾੜੀ ਮੋਟੀ ਇੱਜ਼ਤ ਨਹੀਂ ਹੁੰਦੀ, ਉਹ ਉਹ ਤੁਰੇ ਫਿਰਦੇ ਨੇ।
ਉਹੀ ਤਾਂ ਗੱਲ ਆ ਵੀਰੇ। ਮਹਾਂ ਵੀਰੇ ਤੁਸੀਂ ਸਮਝਾ ਲਿਓ ਉਹਨੂੰ ਮਾੜਾ ਮੋਟਾ।
ਚੱਲ ਕੋਈ ਉਹ ਮੈਂ ਤਾਂ ਬਹੁਤ ਮੱਥਾ ਮਾਰ ਕੇ ਮਾ- ਮਾਰਦਾ, ਇਦੋਂ ਪਹਿਲਾਂ ਵੀ ਲੜ ਕੇ ਆਇਆ ਮੈਂ।
ਹੋਰ ਵਿਚਾਰੀ ਛੋਟੀ ਭਾਬੀ ਨੂੰ ਵੀਰੇ ਸਾਰਾ ਕੰਮ ਵਿਚਾਰੀ ਨੂੰ, ਉਹਨੂੰ ਵੀ ਔਖਾ, ਇਕੱਲੇ ਨੂੰ ਥੱਕ ਜਾਂਦੀ ਆ ਉਹ।
ਹੋਰ ਕੀ ਕਰੇ ਉਹ ਫਿਰ। ਚੱਲ ਕੋਈ ਨਾ, ਮੈਂ ਕਹੂੰਗਾ, ਤੂੰ ਨਾ ਚਿੰਤਾ ਕਰਿਆ ਕਰ।
ਹਾਂ ਵੀਰੇ, ਚਲ ਕਹਿ ਦਿਓ।
ਊਂ ਤਾਂ ਮੈਂ ਕਿਹਾ ਸੀ ਭਰਜਾਈ ਨੂੰ, ਮੈਂ ਕਿਹਾ ਭਾਈ ਤੂੰ ਆਪਦਾ ਆਰਾਮ ਨੂੰ ਕਰ ਲਿਆ ਕਰ, ਤੜਕੇ ਰੋ ਰਹੀ ਦੀ ਵਿਚਾਰੀ ਖੜੀ।
ਹੋਰ ਵੀਰੇ, ਇਕੱਲਾ ਬੰਦਾ ਹੁਣ ਕੀ ਕਰੇ ਹੋਰ।
ਹੋਰ ਮੈਂ ਕਿਹਾ ਚੱਲ ਜੇ ਨਹੀਂ ਤੇਰਾ ਚਿੱਤ ਚੁੱਤ ਲੱਗਦਾ ਭਾਈ ਤੂੰ ਪਿੰਡ ਲਾਇਆ, ਫਿਰ ਹੋਰ ਕੀ ਕਹੀਏ ਹਨਾ।
ਇਹ ਤਾਂ ਹੈਗਾ ਵੀਰੇ।
ਉਹ ਕਹਿੰਦੀ ਬਾਈ ਮੈਂ ਹੁਣ ਜਾਂਦੀ ਸੋਹਣੀ ਨੀ ਲੱਗਦੀ, ਫਿਰ ਇੱਥੇ ਮੇਰਾ ਕੰਮ ਆ ਕੇ ਕਹਿੰਦੀ ਮੈਨੂੰ ਫੇਰ ਕਰਨਾ ਪਊਗਾ। ਕਹਿੰਦੀ ਹੁਣ
ਚੱਲ ਵੀਰੇ, ਤੁਸੀਂ ਆਪ ਵੱਡੀ ਭਾਬੀ ਨੂੰ ਸਮਝਾ ਲਿਓ।
ਹਜੇ ਤੇਰਾ ਫਿਕਰ ਕਰਦੀ ਆ ਉਹ, ਕਹਿੰਦੀ ਚੱਲ ਇੱਥੇ ਮੰਨੂ ਆ, ਫਿਰ ਤੰਗ ਆ ਇੱਥੇ ਮੰਨੂ ਨੂੰ ਕਰੀ ਜਾਊ ਵਿਚਾਰੀ, ਉਹ ਕੱਲੀ ਆ ਵਿੱਚ, ਕਦੋਂ ਕਾਲਜ ਜਾਊਗੀ ਉਹ, ਕਦੋਂ ਕੰਮ ਕਰੂ।
ਚੱਲ ਵੀਰੇ, ਮੇਰੀ ਤਾਂ ਟੈਨਸ਼ਨ ਨਾ ਲਓ, ਮੈਂ ਤਾਂ ਆਪ ਹੀ ਵਗ ਜਾ ਕਰੂੰ ਆਪਦਾ ਕੰਮ ਨਿਬੇੜ ਕੇ।
ਹੂੰ, ਚੱਲ ਕੋਈ ਨਾ, ਮੈਂ ਸਮਝਾਊਂ ਕੋਈ ਨਾ। ਚੰਗਾ।
ਹਾਂ ਵੀਰੇ, ਸਮਝਾ ਲਿਓ।
ਹਾਏ ਹਾਏ, ਨੀ ਆਹ ਕਿਹਦਾ ਮੈਸੇਜ ਆ ਗਿਆ? ਰੀਲ ਹੀ ਖਰਾਬ ਕਰਤੀ ਰੁੱਟ ਜਾਣੇ ਨੇ, ਪਤਾ ਨਹੀਂ ਕਿਹੜੇ ਨੇ ਮੈਸੇਜ ਕੀਤਾ। ਬਾਹਲੇ ਸੋਹਣੇ ਲੱਗਦੇ ਹੋ। ਲੈ ਰੁੱਟ ਜਾਣੇ, ਮੈਂ ਹੈ ਹੀ ਸੋਹਣੀ ਆ, ਆ ਸੋਹਣੀ ਤਾਂ ਲੱਗੂਗੀ ਹੋਈ। ਦੱਸ ਮੈਸੇਜ ਦੇਖ ਲੈ ਕੀ ਕੀਤਾ। ਕਿਹੜਾ ਗਾਣੀ ਹੈ, ਕੀ ਨਾਂ ਆਗਾ? ਰੁੱਦੂ ਕਬੀਰਾ।
ਹੂੰ
ਕੀ ਕਰ ਰਹੀ ਹੈ ਤੂੰ?
ਰੀਲਾਂ ਬਣਾ ਰਹੀ ਸੀ ਜੀ ਮੈਂ।
ਮੇਰੇ ਸਰ ਦਾ ਪਥਾੜ ਤੇ ਮਰੂੰਗਾ ਮੈਂ, ਇਹ ਜਿਹਾ ਬਣਾਉ ਤੇਰੀਆਂ ਰੀਲਾਂ।
ਕਿਉਂ, ਤੁਹਾਨੂੰ ਕੀ ਹੁੰਦਾ ਰੀਲਾਂ ਨਾਲ?
ਉਹ ਮੈਨੂੰ ਜੀਤ ਮਿਲਿਆ ਸੀ,
ਕੀ ਕਹਿੰਦਾ ਸੀ?
ਕਹਿੰਦਾ ਭਰਜਾਈ ਬਹੁਤ ਸੋਹਣਾ ਨੱਚਦੀ ਐ। ਮੈਂ ਆਖਿਆ ਮੇਰੇ ਸਾਲ ਦੀ, ਮੈਂ ਕਿੱਥੇ ਨੱਚਣ ਲੱਗ ਗਿਆ ਹੈ ਜਾ।
ਹਾਏ ਹਾਏ ਵੇ, ਉਹਨਾਂ ਰੁੜ ਜਾਣਾ ਨਾ, ਤੀਆਂ ਤੇ ਦੇਖਿਆ ਹੋਊਗਾ ਮੈਨੂੰ। ਅੱਜ ਜਦੋਂ ਆਪਣੇ ਪਿੰਡ ਤੀਆਂ ਲੱਗੀਆਂ ਸੀਗੀਆਂ, ਉਹ ਆਈ ਸੀ ਬੱਬੂ ਆਈ ਸੀ ਜਦੋਂ।
ਤੂੰ ਮੈਨੂੰ ਉਹ ਮੈਨੂੰ ਸਿਖਿਆ ਨਾ, ਇਹ ਜਿਹੜਾ ਪੇਜ ਪੂਜ ਜਿਹਾ ਬਣਾਇਆ ਹੋਇਆ ਮੈਨੂੰ ਦਿਖਾਈ ਮੜੇ ਜਾਂ ਰੀਲਾਂ
ਪੇਜ ਕਿਹੜਾ ਬਣਾਇਆ ਹੋਇਆ ਮੰਨੇ?
ਆ ਇੰਸਟਾਗ੍ਰਾਮ ਤੇ।
ਇੰਸਟਾਗ੍ਰਾਮ ਤੇ ਤਾਂ ਦੁਨੀਆ ਬਣਾਉਂਦੀ ਹੈਗੀ ਤੇ ਪੈਸੇ ਆਉਂਦੇ ਨੇਗੇ।
ਮੈਨੂੰ ਮਹਾ ਤੇਰੇ ਲਵੇ ਊਂ ਪੈਸਿਆਂ ਦੀ ਕਮੀ ਹੈ।
ਵੇ ਚਾਰ ਰੁਪਏ ਨਾਲ ਜੁੜਨਗੇ, ਕੀ ਮਾੜੇ ਹੁੰਦੇ ਹੈਗੇ।
ਤੂੰ ਤੇਰੀ ਸੁਣ ਲੈ ਗੱਲ, ਗੱਤਲੇ 'ਚ ਪੈਣਗੇ ਤੇਰੀਆਂ ਮੁੱਕੀਆਂ, ਤੈਨੂੰ ਮੈਂ ਦੱਸਾਂ।
ਇਹ ਕੰਜਰਾਂ ਵਾਲਾ ਕੰਮ ਹੈ।
ਕੰਜਰਾਂ ਵਾਲੀ ਐ ਇਹ।
ਮੈਂ ਬਾਬਿਆਂ ਦੇ ਵੀ ਪਾਉਂਦੇ ਹੁੰਦੇ ਨੇ ਇਹਦੇ ਵਿੱਚ ਵੀਡੀਓ।
ਅੱਛਾ, ਜਿਹੜਾ ਆਇਆ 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 ਕਰਕੇ ਪਾਉਣੀ, ਉਹ ਬਾਬਿਆਂ ਦੀ ਪਾਉਣੀ ਹੈ ਤੂੰ।
ਉਹ ਤਾਂ ਉਹ ਤਾਂ ਸੋਹਣਾ ਲੱਗਦਾ ਜੀ ਡਾਂਸ ਕੀਤਾ ਹੋਇਆ।
ਤੂੰ ਪਿੰਡ 'ਚ ਚਰਚਾ ਕਰਾਵੀਂ ਕਰਾ ਰਹੀ ਐ। ਉਹ ਟਿੱਚਰੀ ਮੈਨੂੰ, ਮੈਂ ਤਾਂ ਊਂ ਮਹਾ ਕਿਤੇ ਊਂ ਕਹਿੰਦੇ ਦੀ ਵਿਹੜੇ ਬੂੜੇ 'ਚ ਨੱਚਦੀ ਹੋਊਗੀ, ਉਹਦੇ ਉੱਤੇ ਦੇਖੀ ਹੋਊ। ਕਹਿੰਦਾ ਤਾਂ ਸਾਰੀ ਪਿੰਡ ਦੇਖ ਰਿਹਾ ਉਹਨੂੰ ਤਾਂ।
ਉਹਦਾ ਰੁੜ ਜਾਣ ਦਾ ਗੱਲ ਨਹੀਂ ਖੱਪਦੀ, ਮਰ ਜਾਣੇ ਦੇ। ਹਾਂ, ਢਿੱਡ ਦੁਖਦਾ ਉਹਦਾ ਤਾਂ ਰੁੜ ਜਾਣ ਦਾ। ਤੇ ਮੈਂ ਰੀਲ ਪਾਤੀ ਫੇਰ।
ਇਹਨੂੰ ਆਪਦੇ ਨੂੰ ਜੇ ਤਾਂ ਉਹ ਕਰਦੇ ਮਟੇ ਮਟੂ ਦੇ, ਤੈਨੂੰ ਮੈਂ ਦੱਸਾਂ।
ਕੋਈ ਨੀ, ਮੈਂ ਮੈਂ ਫੋਲੋ ਅਨਫੋਲੋ ਕਰ ਦੂੰਗੀ
ਕਿਹਨੂੰ ਕਰਦੇ ਵੀ ਫੋਲੋ?
ਉਹਨਾਂ ਨੂੰ, ਵੀਰੇ ਵਰਗਿਆਂ ਨੂੰ। ਉਹਨਾਂ ਨੂੰ ਕੀ ਨਾਂ ਉਹਦਾ, ਕੀ ਨਾਂ ਸੀ ਉਹ
ਮੇਰੇ ਸਾਲ ਦੀ ਪਿੰਡ 'ਚ ਤੈਨੂੰ ਸਾਰਿਆਂ ਦਾ ਨਾਮ ਪਤਾ ਵੀ ਫਲਾਣੇ ਦਾ ਨਾਮ ਵੀਰਾ, ਫਲਾਣੇ ਦਾ ਨਾਮ ਜੀ।
ਵੀ ਉਹ ਆਪਣੇ ਆਉਂਦੇ ਜਾਂਦੇ ਨੇ ਤਾਂ ਨਾ ਉਹਦਾ ਪਤਾ।
ਕਿੱਥੇ ਆਉਂਦੇ ਨੇ ਵੀਰਾ? ਕਦੋਂ ਆਉਂਦੇ ਆਪਣੇ?
ਉਹਦਾ ਭਾਈ ਤਾਂ ਆਉਂਦਾਗਾ।
ਤੈਨੂੰ ਵੀਰੇ ਦਾ ਨਾਮ ਕਿਵੇਂ ਪਤਾ ਲੱਗਿਆ, ਮੈਨੂੰ ਐ ਦੱਸ।
ਹੂੰ?
ਤੈਨੂੰ ਵੀਰੇ ਦਾ ਨਾਮ ਕਿਵੇਂ ਪਤਾ ਲੱਗਿਆ?
ਉਹਦੀ ਬਹੂ ਮੇਰੀ ਸਹੇਲੀ ਸੀ।
ਤੇਰਾ ਕੋਈ ਲਾਗਾ ਨਹੀਂ, ਦੇਗਾ ਨਹੀਂ ਤੇ ਲੈਣਾ ਨਹੀਂ, ਕੋਈ ਦੇਣਾ ਨਹੀਂ। ਤੇਰੀ ਸਹੇਲੀ ਕਿਹੜੇ ਹਿਸਾਬ ਨਾਲ ਹੋ ਗਈ ਉਹ?
ਇੱਕ ਦਿਨ ਆਪਣੇ ਦੁੱਧ ਲੈਣ ਆਈ ਸੀਗੀ, ਆਹ ਉਦੋਂ ਦੀ ਮੇਰੀ ਸਹੇਲੀ ਬਣੀ ਆ।
ਇਹ ਮੈਨੂੰ ਮੈਂ ਤੈਨੂੰ ਦੱਸਾਂ, ਮੋਬਾਈਲ ਨੇ ਤੇਰੀ ਪੱਟੀ ਮੇਚ ਕਰਤੀ, ਇਹਨੂੰ ਬੰਦ ਕਰ ਦੇ, ਨਹੀਂ ਥੋੜਾ ਟਾਈਮ ਇਹ ਕੱਟੇਗੀ ਉਰੇ ਦੰਦ ਜੇ ਕੱਢ ਰਹੀ ਹੈ।
ਪਤਾ ਹੈ ਕਹਿੰਦੀ ਸੀ ਦੇਖ ਇਹ ਤੇ ਰੀਲਾਂ ਬਣ ਗਈਆਂ ਬਹੁਤ ਹਨਾ। ਮੈਂ ਕਰਦਾ ਕੋਈ ਨਹੀਂ, ਮੈਂ ਹੁਣ ਡਿਲੀਟ ਕਰ।
ਮੇਰੇ ਸਾਲੇ ਨੂੰ ਉਰਾਂ ਫੜਾ, ਮੈਂ ਅੱਗ ਲਾ ਕੇ ਫੂਕੂ।
ਹਾਏ ਮੇਰੇ ਦਾ ਫੋਨ ਆਊਗਾ, ਨਾਲੇ ਫੌਜੀ ਐਸੇ ਦੀ ਪੈਸੇ ਪਾਉਂਦਾ ਹੁੰਦਾਗਾ।
ਉਰਾਂ ਫੜਾ।
ਅੰਨਿਆ ਜੇ ਫੋਨ ਫੂਕਤਾ ਫਿਰ।
ਪਹਿਲੀ ਗੱਲ ਤਾਂ ਮੈਂ ਫੌਜੀ ਨੂੰ ਫੋਨ ਕਰਦਾ ਵੀ ਇਹਦੇ ਖਾਤੇ 'ਚ ਪੈਸੇ ਕਿਉਂ ਪਾਉਣਾ ਤੂੰ? ਤੇਰੀ ਤੀਵੀਂ ਹੈ।
ਜੇ ਫੌਜੀ ਨੂੰ ਫੋਨ ਕਰਤਾ ਮੇਰੇ ਤੋਂ ਬੁਰਾ ਕੋਈ ਨਹੀਂ ਹੋਣੇਗਾ ਫਿਰ ਘਰ ਚ।
ਹਾਂ, ਤੇਥੋਂ ਬੁਰਾ ਹੋ ਵੀ ਨਹੀਂ ਸਕਦਾ, ਜਾ ਕੇ ਪੱਖੇ ਨਾਲ ਲਮਕ ਜਾ, ਤੇਥੋਂ ਬੁਰਾ ਹੋ ਵੀ ਨਹੀਂ ਸਕਦਾ ਕੋਈ।
ਪੱਖੇ ਨਾਲ ਲਟਕਣ ਮੇਰੇ ਦੁਸ਼ਮਣ, ਮੈਂ ਤਾਂ ਕੋਈ ਨਹੀਂ ਲਟਕਦੀ ਹੈਗੀ ਪੱਖੇ ਨਾਲ।
ਉਹ ਸਾਲੇ ਦੇ ਨੇ ਘਰ ਦੀ ਪਸੜੀ ਲੈ ਰੱਖੀ ਐ
ਚੱਜ ਵੀ ਲੈ ਆਉਂਦਾ ਉਹਦਾ, ਉਹਦਾ ਕਿੱਥੇ ਨਾਲ ਲੜਿਆ ਸੀਗਾ?
ਸਾਡੇ।
ਉਹ ਤਾਂ ਮੈਨੂੰ ਬਾਹਰ ਕੁੱਟਿਆ ਤੂੰ।
ਮੈਨੂੰ ਮੈਨੂੰ ਕੀ ਪਤਾ ਸੀ ਵੀ ਤੂੰ ਇਹੀ ਜਿਹੀ ਨਿਕਲੇਂਗੀ ਵੀ ਕੋ ਨਹੀਂ ਵੀ ਕੋਠਿਆਂ ਤੇ ਨੱਚ ਨੱਚ ਲੋਕਾਂ ਨੂੰ ਦਿਖਾਵੀਂ, ਮੈਨੂੰ ਪਤਾ ਸੀਗਾ।
ਹੋਰ ਲਿਆ, ਹੋਰ ਲਿਆ, ਬਹਿ ਜਾ ਵੇ ਬਹਿ ਜਾ, ਪਤਾ ਸੀ ਮੈਨੂੰ।
ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਚੌੜੇ ਜੇ ਮੂੰਹ ਵਾਲੀ ਨੇ ਸਾਰੇ ਪਿੰਡ 'ਚ ਚਰਚਾ ਕਰਾ ਰੱਖੀ ਐ।
ਮੈਂ ਤਾਂ ਰੀਲਾਂ ਪਾਉਂਗੀ, ਲਾਲੀ ਜ਼ੋਰ ਬਜਾ ਲਈ ਢੋਲ। ਚੱਲ ਹੈ ਪਾ ਲਓ ਇੱਕ ਰੀਲ ਹੋਰ ਪਾ ਦੇ ਬਣਾ ਕੇ, ਮੱਚਦਿਆਂ ਨੂੰ ਮੱਚ ਲੈਣਾ, ਪਾਓ ਤੇਲ ਕਰੋ ਦਿਲ ਰਾਜੀ। ਹਾਂ ਲੈ ਰੀਲ ਬਣਾ ਕੇ ਪਾਉਂਗੀ, ਸੱਚੀ ਸੌ ਸਾਰੇ ਭਾਈਆਂ ਦੀ। ਦੇਖ ਇਹ ਤਾਂ ਮੱਚੀ ਜਾਊਗਾ, ਮੱਚਦੇ ਬੰਦੇ ਦਾ ਕੀ ਆ, ਮੱਚੀ ਜਾਣ। ਠੀਕ ਹੈ।
ਹੈਲੋ, ਹਾਂ ਮੰਮੀ। ਹਾਂਜੀ ਹਾਂਜੀ, ਮੈਂ ਤਾਂ ਵਧੀਆ, ਬਸ ਤੁਸੀਂ ਦੱਸੋ ਕਿਵੇਂ ਹੋ, ਠੀਕ ਹੋ? ਬਸ ਮੰਮੀ ਵਧੀਆ, ਜਿਹੜਾ ਟਾਈਮ ਲੰਘੀ ਜਾਂਦਾ। ਤੁਸੀਂ ਦੱਸੋ ਕਿਵੇਂ ਰਹਿੰਦੇ ਹੋ, ਠੀਕ ਰਹਿੰਦੇ ਹੋ? ਦਵਾਈ ਦਵਾਈ ਲੈ ਲਿਆ ਕਰੋ। ਹਾਂ ਮੰਮੀ, ਉਹ ਤਾਂ ਠੀਕ ਨੇਗੇ, ਆ ਨਾ ਹੜ੍ਹਾਂ ਜਿਹਾ ਕਾਰਨ ਨਾ ਉਹਨਾਂ ਦੀ ਡਿਊਟੀ ਬਹੁਤ ਔਖੀ ਹੈਗੀ, ਟਾਈਮ ਨਹੀਂ ਲੱਗਦਾ ਹੈਗਾ ਉਹਨਾਂ ਨੂੰ ਫੋਨ ਕਰਨ ਦਾ। ਕੀ ਕਰਾਂ ਮੰਮੀ, ਪਤਾ ਕੀ ਹੈ, ਜਿੰਨੀ ਵੀ ਤਨਖਾਹ ਮਿਲਦੀ ਹੈ ਨਾ, ਹਾਂ ਤਨਖਾਹ ਤਾਂ ਬਾਅਦ ਚ ਮਿਲਦੀ ਆ, ਪਹਿਲਾਂ ਹੀ ਦੀਦੀ ਫੋਨ ਕਰ ਦਿੰਦੇ ਨੇ ਕਿ ਮੇਰੇ ਖਾਤੇ 'ਚ ਪਾ ਦੇ। ਹੁਣ ਮੰਮੀ ਮੈਂ ਉਹਨੂੰ ਵੀ ਨੀ ਨਾ ਕਹਿ ਸਕਦੀ ਹੈਗੀ, ਫਿਰ ਇਹ ਕਹਿ ਦਿੰਦੇ ਆ ਕਿ ਤੂੰ ਕਿਹੜਾ, ਹਾਂ ਵੀ ਤੈਨੂੰ ਅਸੀਂ ਖਵਾਉਂਦੇ ਨਹੀਂ ਹੈਗੇ। ਪਤਾ ਮੈਨੂੰ ਇੰਨਾ ਬੋਲੀ ਆ ਮੇਰੀ ਜਠਾਣੀ, ਕਹਿੰਦੀ ਕਿ ਹਾਂ ਤੇਰਾ ਬਾਈ ਸੱਪਾਂ ਦੀਆਂ ਸਿਰੀਆਂ ਮਿੱਧਦਾ ਗਾ, ਖੇਤਾਂ ਦੇ ਵਿੱਚ ਕੰਮ ਕਰਦਾ ਗਾ। ਹੋਰ ਮੰਮੀ ਕੀ ਕਰਾਂ, ਮੇਰਾ ਤਾਂ ਦਿਲ ਨਹੀਂ ਲੱਗਦਾ ਇੱਥੇ, ਸੱਚੀ ਮੈਂ ਤਾਂ ਬਹੁਤ ਦੁਖੀ ਹੋਈ ਪਈ ਆ।
ਫਿਰ ਪੇਕੀ ਵਗ ਜਾ।
ਹੈਲੋ, ਹਾਂ ਮੰਮੀ, ਮੈਂ ਤੇਰੇ ਨਾਲ ਬਾਅਦ ਚ ਗੱਲ ਕਰਦੀ ਆ।
ਇੱਧਰ ਫੜਾ ਫੋਨ। ਤੈਂ ਫੋਨ ਕਦੋਂ ਚੱਕਿਆ ਹੈ? ਨਾ ਜੇ ਦਿਲ ਨਹੀਂ ਲੱਗਦਾ ਤਾਂ ਪੇਕੀ ਵਗ ਜਾ, ਉਰੇ ਕੀ ਬੜੇਵੇਂ ਮੰਗਦੀ ਹੈਗੀ?
ਦੀਦੀ ਦੀਦੀ ਮੰਮੀ ਦਾ ਫੋਨ ਆਇਆ ਸੀ, ਮੈਂ ਤਾਂ ਉਹਦੇ ਨਾਲ ਗੱਲ ਕਰਦੀ ਸੀਗੀ।
ਅੱਛਾ, ਮੰਮੀ ਦਾ ਫੋਨ ਆਇਆ ਸੀ, ਆ ਮੇਰੀਆਂ ਚੁਗਲੀਆਂ ਕਰਨ ਬਹਿ ਗਈ ਤੂੰ ਹੈ?
ਨਹੀਂ ਨਹੀਂ ਦੀਦੀ, ਮੈਂ ਤਾਂ ਕੁਛ ਨਹੀਂ ਕਿਹਾ ਉਹਨਾਂ ਨੂੰ।
ਅੱਛਾ, ਕੁਛ ਨਹੀਂ ਕਿਹਾ। ਕੀ ਕਹਿੰਦੀ ਸੀ? ਫੌਜੀ ਤੋਂ ਸਾਰੀ ਤਨਖਾਹ ਪਵਾ ਲੈਂਦੀ ਆ, ਮੈਨੂੰ ਰੁਪਈਆ ਨਹੀਂ ਦਿੰਦੀ। ਆ ਫੌਜੀ ਨੂੰ ਪਤਾ ਵੀ ਤੂੰ ਕਿੰਨੇ ਕ ਪੈਸੇ ਸਾਂਭਣ ਵਾਲੀ ਆ, ਉਹਨੂੰ ਪਤਾ ਵੀ ਮੇਰੀ ਭਰਜਾਈ ਆਪੀ ਵਧੀਆ ਗੀ, ਕੰਮ ਦੀ ਕਬੀਲਦਾਰੀ ਚੱਕਦੀ ਹੈਗੀ। ਫਿਰ ਅੱਜ ਘਰੇ ਨਾ ਛੱਡਿਆ ਕਰ ਮਗਰ।
ਨਹੀਂ ਦੀਦੀ, ਮੈਂ ਕਿੰਨਾ ਕੁ ਟਾਈਮ ਬਰਦਾਸ਼ਤ ਕਰੀ ਜਾਊਂ ਤੁਹਾਡੀਆਂ? ਤੁਸੀਂ ਮੇਰੇ ਨਾ ਸਿਰ ਤੇ ਆ ਕੇ ਬੈਠ ਗਏ, ਮੈਂ ਤਾਂ ਵੀ ਨਹੀਂ ਤੁਹਾਨੂੰ ਬੋਲਦੀ ਹੈਗੀ ਵੀ ਨਾ ਮੇਰੇ ਤੋਂ ਵੱਡੇ ਆ ਵੱਡੇ ਆ।
ਅੱਛਾ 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 ਅੱਛਾ, ਤੂੰ ਬੋਲਦੀ ਨਹੀਂ ਆ, ਤੇਰੇ ਮੂੰਹ 'ਚ ਤਾਂ ਜ਼ਬਾਨ ਹੀ ਨਹੀਂ ਹੈਗੀ ਹਨਾ, ਸਾਹ ਵੀ ਨਹੀਂ ਨਿਕਲਦਾ ਹੋਣਾ ਤੇਰਾ ਤਾਂ। ਸ਼ਰਮ ਮੰਨ ਲੈ ਮਾੜੀ ਮੋਟੀ ਜੇ ਹੈਗੀ ਆ ਪੱਲੇ। ਬਾਹਲੀ ਔਖੀ ਹੈ ਨਾ, ਅੱਡ ਹੋ ਕੇ ਬਹਿ ਜਾ। ਜੇ ਇੱਕ ਦਿਨ ਵੀ ਫੌਜੀ ਨੇ ਰਹਿਣ ਦੇਤੀ ਨਾ ਤਾਂ ਕਹਿ ਦੀ, ਜੇ ਨਾ ਨਾਲ ਦੀ ਨਾਲ ਤਲਾਕ ਦੇ ਦੇ।
ਦੀਦੀ ਮੈਂ ਅੱਡ ਕਿਹਦੇ ਨਾਲ ਹੋਣਾ, ਕਿਹੜਾ ਇੱਥੇ ਆਪਣੇ ਪੰਜ ਸੱਤ ਨੇ, ਦੋ ਜੀ ਤਾਂ ਹੈਗੇ ਆ ਆਪਾਂ।
ਫਿਰ ਆਪਣੀ ਮਾਂ ਕੋਲੇ ਚੁਗਲੀਆਂ ਮੇਰੀਆਂ ਕਿਉਂ ਕਰਦੀ ਹੈ ਭਾਈ ਤੂੰ?
ਨਹੀਂ ਦੀਦੀ, ਸੱਚੀ ਕਹਿਣੀ ਆ ਮੈਂ ਚੁਗਲੀਆਂ
ਪਰਾਂ ਹਟ ਤੂੰ।
ਕਰਦੀ ਨਹੀਂ ਚੁਗਲੀਆਂ? ਨਹੀਂ ਛੋਰੇ ਤੋਂ ਤਾਂ ਤੂੰ ਚੁਗਲੀਆਂ ਕਰਦੀ ਰਹਿਣੀ ਹੈਗੀ। ਹਾਂ, ਹਜੇ ਤੂੰ ਚੁਗਲੀਆਂ ਨਹੀਂ ਕਰਦੀ।
ਦੀਦੀ ਨਹੀਂ, ਸੱਚੀ ਕਹਿਣੀ ਆ, ਮੈਂ ਚੁਗਲੀ ਨਹੀਂ ਕੀਤੀ।
ਮੇਰੇ ਹੱਥ ਜਾਂ ਮੈਂ ਮੇਰੇ ਹੱਥ ਤੋੜ ਕੇ ਰੱਖ ਦੂੰਗੀ। ਕਰਦੀ ਨਹੀਂ ਚੁਗਲੀਆਂ ਨਾਲੇ ਹੋਰ। ਹੁਣ ਲਾਈ ਤੂੰ ਮੇਰੇ ਫੋਨ ਨੂੰ ਹੱਥ, ਤੇਰੇ ਹੱਥ ਜੇ ਨਾ ਤੋੜੇ ਤੇਰੇ। ਕਦੇ ਉਹਨੂੰ ਭੜਕਾ ਦੂਗੀ ਮੇਰੇ ਖਿਲਾਫ, ਕਦੇ ਆਪ ਉਹਦੀ ਮਾਂ ਕੋਲ ਚੁਗਲੀਆਂ ਕਰਨ ਪੈ ਜੂਗੀ। ਹੂੰ, ਵੱਡੀ ਆਈ ਆ ਲੈ, ਫੌਜੀ ਨੂੰ ਕਹੂਗੀ ਇਹ ਵੀ ਮੈਨੂੰ ਤਨਖਾਹ ਨਾ ਪਾਇਆ ਕਰੇ। ਆ ਫੌਜੀ ਤਾਂ ਮੈਂ ਕਿਹਾ ਇੱਕ ਇੰਚ ਵੀ ਬਾਹਰ ਨਹੀਂ ਹੈਗਾ। ਹੈਂ, ਤੂੰ ਫੌਜੀ ਨੂੰ ਕੀ ਕਹਿ ਦੇਂਗੀ? ਤੇਰੇ ਨਾਲ ਪਹਿਲਾਂ ਤਾਂ ਫੌਜੀ ਦੇ ਕੰਨ ਮੈਂ ਹੁਣ ਭਰ ਦਨੇ ਤੋਤੇ ਵਾਂਗੂ, ਤੂੰ ਦੇਖਦੀ ਜਾ ਜੇ ਨਾ ਤੈਨੂੰ ਹੀ ਕੜਾਕੇ ਲਵਾਏ ਉਹ ਤੋਂ। ਹੂੰ, ਮੈਂ ਹੁਣੀ ਫੌਜੀ ਨੂੰ ਫੋਨ ਲਾਉਣੀ ਆ।
ਤੋਰੀ ਜੀ ਤਾਂ ਕੋਈ ਦੀਂਦੀ ਨਹੀਂ ਹੈਗੀ।
ਕੀ ਕਰਦੇ ਹੋ ਭਾਬੀ?
ਕੁਛ ਨਹੀਂ ਕਰਦੀ ਮਨੂ, ਮੈਂ ਤਾਂ ਤੋਰੀਆਂ ਜਿਹੀਆਂ ਲੱਗੀਆਂ ਹੋਈਆਂ ਸੀਗੀਆਂ, ਆ ਇੱਕ ਦੋ ਪੱਕੀਆਂ ਸੀਗੀਆਂ, ਉਹ ਥੱਲੇ ਗਿਰ ਗਈਆਂ ਟੁੱਟ ਕੇ।
ਅੱਛਾ,
ਮੈਂ ਕਿਹਾ ਚੱਲ ਹੋਰ ਦੇਖ ਲੈਣੀ ਆ ਵੀ ਸ਼ਾਮ ਨੂੰ ਸਬਜ਼ੀ ਬਣਾ ਲਾਂਗੇ।
ਇੱਥੇ ਤਾਂ ਕਿਹੜੀਆਂ ਤੋਰੀਆਂ ਭਾਬੀ, ਪਰਾਂ ਦੇਖ ਲੈਂਦੀ।
ਇੱਧਰ ਤਾਂ ਮੈਂ ਦੇਖ ਕੇ ਆਈ ਆ, ਮੈਂ ਕਿਹਾ ਚੱਲ ਮੈਂ ਇੱਧਰ ਦੇਖ ਲੈਣੀ ਆਗੀ।
ਹਾਂ ਭਾਬੀ, ਪਾਣੀ ਕਰਕੇ ਸੜ ਰਹੀਆਂ ਨੇ ਬੇਲਾਂ ਜੀਆਂ।
ਹੋਰ ਇੱਕ ਮੀਂਹ ਵੀ ਬਹੁਤ ਪੈ ਗਏ ਨਾ।
ਹਾਂ ਭਾਬੀ।
ਹੋਰ ਦੱਸ ਮਨੂ, ਤੂੰ ਕਿਵੇਂ ਆਈ ਸੀ, ਕੋਈ ਕੰਮ ਸੀ?
ਹਾਂ ਭਾਬੀ, ਕੰਮ ਤਾਂ ਹੈਗਾ ਸੀ। ਤੂੰ ਭਾਬੀ ਇੰਨਾ ਰੋਈ ਜਗ੍ਹਾ ਤੋਂ ਆਂਦੀ ਸੀਗੀ ਪਹਿਲਾਂ, ਕੋਈ ਗੱਲ ਹੋ ਗਈ?
ਕੀ ਦੱਸਾਂ ਮਨੂ, ਮੈਂ ਤੈਨੂੰ ਨਾ ਕਦੇ ਆਪਦੀ ਨਣਦ ਨਹੀਂ ਸਮਝਿਆ, ਮੈਂ ਤੈਨੂੰ ਆਪਦੀ
ਭਾਬੀ ਮੈਂ ਵੀ ਤੁਹਾਨੂੰ ਆਪਦੀ ਵੱਡੀ ਭੈਣ ਸਮਝਦੀ ਹਾਂ, ਤੁਹਾਨੂੰ ਕੀ ਦੁੱਖ ਹੈਗਾ ਤੁਸੀਂ ਮੈਨੂੰ ਤਾਂ ਦੱਸ ਸਕਦੇ ਹੋ ਨਾ।
ਮਨੂ ਨਾ ਮੰਮੀ ਦਾ ਫੋਨ ਆਇਆ ਸੀ ਮੇਰੀ ਦਾ, ਮੈਂ ਉਹਦੇ ਨਾਲ ਗੱਲ ਕਰਦੀ ਸੀਗੀ।
ਅੱਛਾ ਭਾਬੀ।
ਦੀਦੀ ਨੇ ਨਾ ਆ ਕੇ ਮੇਰੇ ਤੋਂ ਫੋਨ ਖੋਹ ਲਿਆ, ਮੈਨੂੰ ਇੰਨਾ ਕੁਛ ਬੋਲੀ ਆ। ਮੈਂ ਤਾਂ ਨਾ ਕੋਈ ਗੱਲ ਨਹੀਂ ਡਰਦੀ ਮਾਰੀ ਕਹਿੰਦੀ ਵੀ ਲੋਕ ਤਮਾਸ਼ਾ ਦੇਖਣਗੇ, ਕੀ ਕਹਿਣਗੇ, ਅਗਲਾ ਕਹੂਗਾ ਇਹ ਤਾਂ ਬੰਦਾ ਨਹੀਂ ਹੈਗਾ ਉਰੇ, ਵੀ ਖਾਨੀ ਤਾਂ ਹੀ ਇਹ ਐਂ ਬੋਲਦੀ ਆ।
ਭਾਬੀ ਮੈਂ ਤੁਹਾਡਾ ਦੁੱਖ ਸਮਝਦੀ ਹਾਂ, ਮੈਨੂੰ ਹੁਣ ਪਤਾ ਨਹੀਂ ਵੱਡੀ ਭਾਬੀ ਦਾ।
ਮਨੂ ਤੂੰ ਹੀ ਦੱਸ, ਕਦੇ ਮੈਂ ਦੀਦੀ ਨੂੰ ਵੱਧ ਘੱਟ ਬੋਲੀ ਆ? ਮੈਂ ਉਹਦੇ ਨਾਲ
ਨਾ ਭਾਬੀ, ਤੁਸੀਂ ਤਾਂ ਕੁਛ ਨਹੀਂ ਬੋਲੇ ਭਾਬੀ, ਮੈਂ ਤਾਂ ਫੇਰ ਵੀ ਕਹਿਣੀ ਆ ਚਲੋ ਬੋਲਦੀ ਹੁੰਦੀ ਆ। ਭਾ- ਭਾਬੀ ਤੁਸੀਂ ਚੁੱਪ ਕਰਕੇ ਸੁਣ ਲਿਆ ਕਰੋ। ਹੁਣ ਭਾਬੀ ਨਾਲ ਕਿਹੜਾ ਪ- ਜਿੱਤ ਸਕਦਾ ਗਾ ਲੜਾਈ 'ਚ, ਉਹਦਾ ਤਾਂ ਸੁਭਾਅ ਹੀ ਇਹੋ ਜਿਹਾ ਭਾਬੀ, ਤੁਸੀਂ ਜਾਣਦੇ ਹੋਗੇ।
ਮਨੂ
ਵੀਰੇ ਨਾਲ ਵੀ ਮੈਂ ਗੱਲ ਕੀਤੀ ਸੀ ਕੱਲ।
ਕੀ ਦੱਸਾਂ, ਮੈਂ ਤਾਂ ਉਹਨੂੰ ਵੀ ਨਹੀਂ ਦੱਸ ਸਕਦੀ। ਮੈਂ ਕਹਿੰਦੀ ਆ ਨਾ ਵੀ ਉਹ ਐਡੀ ਦੂਰ ਬੈਠਾ ਗਾ, ਜੇ ਉਹਨੂੰ ਮੈਂ ਦੱਸੂਗੀ ਐਵੇਂ ਕੋਈ ਟੈਨਸ਼ਨ ਲਊਗਾ। ਮੈਂ ਤਾਂ ਨਾ ਐਂ ਕਹਿ ਦਿੰਦੀ ਆ ਚੱਲ ਕੋਈ ਨਾ, ਅੱਜ ਹੋਰ ਕੱਲ ਹੋਰ, ਆਪੇ ਠੀਕ ਹੋ ਜਾਊਗਾ ਸਾਰਾ ਕੁਝ ਹਨਾ। ਪਰ ਇਹ ਇਹ ਤਾਂ ਹਟਦੀ ਹੀ ਨਹੀਂ, ਮੇਰੇ ਸਿਰ ਤੇ ਹੀ ਆ ਕੇ ਬੈਠਣ ਲੱਗ ਗਈ।
ਚੱਲ ਭਾਬੀ, ਭਾਬੀ ਤੁਸੀਂ ਰੋ ਨਾ, ਮੈਂ ਤਾਂ ਤੁਹਾਡਾ ਰੋਇਆ ਦੇਖਿਆ ਨਹੀਂ ਜਾਂਦਾ। ਭਾਬੀ ਰੋ ਨਾ ਤੁਸੀਂ, ਮੇਰੀ ਵੱਡੀਆਂ ਭੈਣਾਂ ਵਰਗੇ ਹੋ ਤੁਸੀਂ। ਭਾਬੀ ਤੁਸੀਂ ਉਹਦੀਆਂ ਗੱਲਾਂ ਮਨ ਤੇ ਨਾ ਲਾਇਆ ਕਰੋ, ਤੁਹਾਨੂੰ ਪਤਾ ਤਾਂ ਹੈਗਾ ਉਹਦੇ ਸੁਭਾਅ ਦਾ। ਮੈਨੂੰ ਉਹ ਤਾਂ ਇੰਨਾ ਕੁਛ ਬੋਲੀ ਜਾਂਦੀ ਰਹਿੰਦੀ ਹੈ, ਮੈਂ ਤਾਂ ਆਪ ਕਹਿ ਦਿੰਦੀ ਹਾਂ ਭਾਬੀ ਬੋਲੀ ਜਾ।
ਮਨੂ ਮੈਂ ਜਿੱਦਣ ਦੀ ਆਈ ਆ, ਮੈਂ ਤੈਨੂੰ ਕਦੇ ਕੋਈ ਗੱਲ ਬੋਲੀ ਆ? ਮੈਂ ਤੈਨੂੰ ਕਦੇ ਵੱਧ ਘੱਟ ਬੋਲਦੀ ਆ?
ਨਾ ਭਾਬੀ, ਮੈਨੂੰ ਹੁਣ ਆਪ ਨਹੀਂ ਪਤਾ ਤੁਸੀਂ ਮੇਰਾ ਕਿੰਨਾ ਕਰਦੇ ਹੋਗੇ।
ਮੈਂ ਨਾ ਜਿੰਨਾ ਹੁੰਦਾ ਮੈਂ ਸਾਰਾ ਕੰਮ ਕਰ ਦਿੰਦੀ ਆ, ਮੈਂ ਉਹਨੂੰ ਕਦੇ ਐ ਨਹੀਂ ਕਿਹਾ ਵੀ ਦੀਦੀ ਤੂੰ ਆਹ ਕੰਮ ਕਰ ਲਾ, ਫੇਰ ਵੀ ਦੇਖ ਲਾ ਮੈਨੂੰ ਕਿਵੇਂ ਬੋਲਦੀ ਆ।
ਉਹ ਤਾਂ ਭਾਬੀ ਦਿਸ ਹੀ ਰਿਹਾ। ਹੁਣ ਤੁਸੀਂ ਇੱਥੇ ਦੇਖੋ ਸੱਪ ਸੁੰਡੇ ਤੁਸੀਂ ਸਬਜ਼ੀ ਤੋੜ ਰਹੇ ਹੋਗੇ, ਉਹਨਾਂ ਦੇ ਮੂੰਹ 'ਚ ਹੀ ਪੈਣੀ ਹੈਗੀ ਉਹ, ਕਿਹੜਾ ਕਿਸੇ ਬੇਗਾਨੇ ਨੇ ਖਾਣੀ ਆ। ਹੁਣ ਭਾਬੀ ਉਹ ਤਾਂ ਸੋਚਦੀ ਨੀ, ਉਹਨੂੰ ਵੀ ਸੋਚਣਾ ਚਾਹੀਦਾ ਨਾ।
ਮਨੂ, ਮੈਂ ਐਂ ਕਹਿੰਦੀ ਸੀ, ਤੂੰ ਰਾਜੇ ਬਾਈ ਨੂੰ ਨਾ ਵੱਡਿਆਂ ਨੂੰ ਕਹਿ ਕੇ ਦੇਖੀ ਕਿ
ਤੇ ਭਾਬੀ, ਮੈਂ ਤਾਂ ਕਿਹਾਗਾ ਵੀਰੇ ਨੂੰ, ਵੀਰਾ ਕਹਿੰਦਾ ਮੈਂ ਕੋਈ ਨਾ ਕਰਦਾ ਗੱਲ।
ਮੈਂ ਤਾਂ ਰੋਜ਼ ਹੀ ਐਂ ਸੋਚ ਲੈਂਦੀ ਆ।
ਉਹ ਤਾਂ ਭਾਬੀ ਬੇਲੀ ਹੈਗੀ, ਤੜਕੀ ਲੱਗ ਜਾਂਦੀ ਉਹ ਤਾਂ ਰੀਲਾਂ ਬਣਾਉਣ ਤੇ, ਆਏ ਨੀ ਉਹਨੂੰ ਮਾੜੀ ਮੋਟੀ ਤੇਰੀ ਹੈਲਪ ਕਰਦਾ ਕੰਮ ਚ ਆ ਕੇ, ਦੱਸ।
ਮਨੂ, ਕੰਮ ਤਾਂ ਨਾ ਕਰੇ, ਮੈਂ ਤਾਂ ਐਂ ਵੀ ਨਹੀਂ ਕਹਿੰਦੀ ਵੀ ਕੰਮ ਕਰਦੇ, ਬੰਦਾ ਖੁਸ਼ ਹੋ ਕੇ ਤਾਂ ਰਹੇ ਨਾ। ਦੋ ਮਿੰਟ ਮੈਨੂੰ ਕਦੇ ਐਂ ਨਹੀਂ ਕਿਹਾ ਵੀ ਤੂੰ ਆਰਾਮ ਕਰ ਲੈ, ਜਦੀ ਕਹਿ ਦੂਗੀ ਵੀ ਆਹ ਕੰਮ ਕਰ ਲੈ, ਆਹ ਕੰਮ ਕਰ ਲੈ।
ਚੱਲ ਭਾਬੀ, ਜੇ ਇੰਨੀ ਔਖੀ ਆ ਤੂੰ, ਮੈਂ ਗੱਲ ਕਰਦੀ ਆਂ ਉਹਦੇ ਨਾਲ, ਭਾਬੀ ਨਾਲ, ਜੇ ਮੇਰੀ ਸੁਣੂਗੀ।
ਨਾ ਮਨੂ, ਤੂੰ ਨਾ ਕੁਛ ਕਹੀਂ ਭੈਣੇ, ਫਿਰ ਤੇਰੇ ਪਿੱਛੇ ਪੈ ਜੂਗੀ, ਤੁਹਾਨੂੰ ਪਤਾ ਤਾਂ ਹੈਗਾ।
ਭਾਬੀ, ਤੈਨੂੰ ਵੀ ਤਾਂ ਇੰਨਾ ਦੁਖੀ ਕਰਦੇ ਨੇ, ਮੈਥੋਂ ਤੇਰਾ ਦੁੱਖ ਦੇਖਿਆ ਨਹੀਂ ਜਾਂਦਾ।
ਚਲ ਕੋਈ ਨਾ ਮਨੂ, ਹੋ ਸਕਦਾ ਕਦੇ ਇਹ ਸੁਧਰੀ ਜਾਵੇ। ਕਹਿੰਦੇ ਨਹੀਂ ਹੁੰਦੇ ਜੇ ਮੇਰੇ ਤੇ ਅੱਜ ਆਹ ਦਿਨ ਨੇ।
ਭਾਬੀ, ਤੂੰ ਇੰਨਾ ਟਾਈਮ ਕੱਟ ਲਈ ਆ, ਕਿ- ਕਿੱਥੇ ਸੁਧਰਦੀ ਹੈਗੀ ਆਹ।
ਮੈਂ ਤਾਂ ਫਿਰ ਵੀ ਐਂ ਸੋਚ ਲੈਂਦੀ ਆ ਵੀ ਮੇਰੀ ਵੱਡੀ ਭੈਣ ਆ, ਮੈਂ ਤਾਂ ਨਹੀਂ ਬਰਾਬਰ ਬੋਲਦੀ ਹੈਗੀ, ਕੀ ਮੈਂ ਬੋਲ ਨਹੀਂ ਸਕਦੀ ਉਹਦੇ ਮੂਹਰੇ? ਚਲ ਕੋਈ ਨਾ, ਤੂੰ ਨਾ ਫਿਕਰ ਕਰ, ਤੂੰ ਇੱਥੇ ਕਾਹਨੂੰ ਆਈ ਆ, ਧੁੱਪ ਪਈ ਆ।
ਨਾ ਕੋਈ ਨਾ ਭਾਬੀ, ਮੈਂ ਤੜਾ ਦਿੰਨੀ ਆ ਤੇਰੇ ਨਾਲ, ਤੈਨੂੰ ਵੀ ਤਾਂ ਲੱਗਦੀ ਆ ਭਾਬੀ ਧੁੱਪ।
ਨਾ ਕਮ ਕੋਈ ਨਾ ਕਮਲੀਏ, ਮੇਰਾ ਕੀ ਆ, ਮੈਂ ਤਾਂ ਹੁਣ ਤੋੜ ਕੇ ਆ ਜਾਨੀ ਆ, ਤੂੰ ਅੰਦਰ ਚਲੀ ਜਾ, ਆਰਾਮ ਕਰ ਲੈ। ਚੱਲ ਮੇਰੀ ਭੈਣ।
ਚੱਲ ਠੀਕ ਆ ਭਾਬੀ।
ਚੰਗਾ। ਦੇਖੀ, ਇੱਕ ਇਹ ਆ ਜਿਹੜੀ ਵਿਚਾਰੀ ਮੇਰਾ ਇੰਨਾ ਫਿਕਰ ਕਰਦੀ ਆ, ਕਹਿੰਦੀ ਆ ਭਾਬੀ ਤੂੰ ਆਰਾਮ ਕਰ ਲਾ, ਤੂੰ ਇੰਨਾ ਕੰਮ ਕਰਦੀ ਆ। ਇੱਕ ਦੀਦੀ ਨੇ ਜਿਨ੍ਹਾਂ ਦੇ ਮੂੰਹੋਂ ਇੱਕ ਦਿਨ ਨਹੀਂ ਫੁੱਟਿਆ ਹੈਗਾ ਵੀ ਹਾਂ ਤੂੰ ਕਦੇ ਕਿਰਨਾ ਇੰਨਾ ਕੰਮ ਕਰਦੀ ਆ, ਅੱਜ ਤੂੰ ਵੀ ਆਰਾਮ ਕਰ ਲਾ, ਆਪਦੇ ਪੇਕੇ ਜਾਇਆ, ਕਦੇ ਨਹੀਂ ਮੂੰਹੋਂ ਫੁੱਟਦੇ ਹੈਗੇ। ਚੱਲ ਮਨਾ, ਜੇ ਦੇਖ ਲਿਆ ਉਹਨੇ ਇੱਥੇ ਖੜੀ ਨੂੰ, ਫੇਰ ਮੈਨੂੰ ਬੋਲੂਗੀ।